ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪਿੱਛੇ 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 ਹੋ ਜਾਓ ਪ੍ਰਧਾਨ ਜੀ, ਥੋੜੇ ਪਿੱਛੇ, ਥੋੜੇ ਪਿੱਛੇ ਪਿੱਛੇ ਹੋ ਜਾਓ, ਥੋੜੇ ਪਿੱਛੇ ਪਿੱਛੇ ਹੋ ਜਾਓ।
ਭਾਈ ਪਿੱਛੇ ਹੋ ਜਾਓ ਥੋੜਾ, ਅੱਗੇ ਜਾਵੇ।
ਲੱਗ ਜਾਣੀ ਆ, ਸੁੱਕਾ ਹੀ ਆ ਫੋਰ ਤਾਂ।
ਤੂੰ ਆ ਜਾ ਕੱਢਣਾ ਯਾਰ।
ਨਾ ਨਾ, ਠੀਕ ਆ, ਲੱਗ ਜਾਣੀ ਆ।
ਪਿੱਛੇ ਕਰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੇ ਹੱਕ, ਕਿਸਾਨਾਂ ਦੇ ਹੱਕ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਹ ਕੀ ਹੋਇਆ?
ਮੋਦੀ ਹੋਇਆ।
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 ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫੂਕ ਜਾਣ ਦੇ, ਫੂਕ ਜਾਣ ਦੇ ਉਰੀਓ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਹਾਂਜੀ ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਠੇਕੇਦਾਰ ਬੂਟਾ ਸਿੰਘ ਖਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਆ ਜੀ। ਅੱਜ ਜੋ ਅ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪੰਜਾਬ ਦੇ ਵਿੱਚ ਜੋ ਐਲਾਨ ਕੀਤਾ ਗਿਆ ਸੀ ਪਰਾਲੀ ਦੇ ਮੁੱਦੇ ਤੇ ਔਰ ਹੜ੍ਹਾਂ ਦੇ ਮੁੱਦੇ ਤੇ ਜੋ ਪੁਤਲੇ ਫੂਕੇ ਜਾ ਰਹੇ ਨੇ, ਇਸ ਦੇ ਵਿੱਚ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਵਿੱਚ ਅਸੀਂ ਤੇਰਾਂ ਥਾਵਾਂ ਤੇ ਅੱਜ ਪੁਤਲੇ ਫੂਕ ਰਹੇ ਹਾਂ। ਰਾਜਪੁਰੇ ਦੇ ਵਿੱਚ ਵੀ ਅੱਜ ਵੱਡੇ ਪੱਧਰ ਤੇ ਅਸੀਂ ਸਾਰੇ ਕਿਸਾਨ ਭਰਾ ਇਕੱਠੇ ਹੋ ਕੇ ਪੁਤਲਾ ਫੂਕ ਰਹੇ ਹਾਂ। ਸੋ ਜਿਹੜਾ ਜਿਹੜਾ ਇਹਨਾਂ ਨੇ ਅਹ, ਪਰਾਲੀ ਦੇ ਮੁੱਦੇ ਦੇ ਉੱਤੇ ਸਰਕਾਰ ਫੇਲ ਹੋਈ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਚਾਹੀਦਾ ਸੀਗਾ ਕਿ ਕਿਸਾਨਾਂ ਨੂੰ ਮਸ਼ੀਨਾਂ ਮੁਹੱਈਆ ਕਰਵਾਈਆਂ ਜਾਣ ਤਾਂ ਜੋ ਕਿਸਾਨ ਪਰਾਲੀ ਨੂੰ ਅੱਗ ਨਾ ਲਾਏ। ਪਰ ਸਰਕਾਰ ਨੇ ਰਾਜਪੁਰੇ ਦੇ ਨਾਲ ਲੱਗਦੇ ਜੋ ਪਿੰਡ ਹੈ, ਅਠਾਨਵੇਂ ਪਿੰਡ ਹੈ, ਕਿਸੇ ਇੱਕ ਪਿੰਡ ਦੇ ਵਿੱਚ ਵੀ ਮਸ਼ੀਨ ਕੁਝ ਇਦਾਂ ਦੀ ਮੁਹੱਈਆ ਨਹੀਂ ਕਰਵਾਈ ਜਿਹਦੇ ਨਾਲ ਸਰਕਾਰ ਇਹਨੂੰ ਪਰਾਲੀ ਨੂੰ ਇਕੱਠਾ ਕਰਕੇ ਲੈ ਕੇ ਜਾਂ ਉਹ ਪ੍ਰਾਈਵੇਟ ਅਦਾਰਿਆਂ ਕੋਲ ਪਹੁੰਚ ਸਕੇ। ਮਜਬੂਰੀ ਬਸ ਜੋ ਕਿਸਾਨ ਨੇ ਉਹਨਾਂ ਨੂੰ ਅੱਗ ਲਾਣੀ ਪੈ ਰਹੀ ਹੈ। ਔਰ ਜੇ ਕੋਈ ਮੇਰਾ ਵੀਰ ਕਿਸੇ ਕੋਲ ਵੀਹ ਤੋਂ ਪੱਚੀ ਦਿਨ ਦਾ ਸਮਾਂ ਹੁੰਦਾ ਜੀ, ਇਹ ਜੀਰੀ ਨੂੰ ਕੱਟ ਕੇ ਅੱਗੇ ਕਣਕ ਦੀ ਬਿਜਾਈ ਵੀ ਕਰਨੀ ਹੈ, ਜੇ ਕੋਈ ਅੱਗ ਲਾਉਂਦਾ ਤੇ ਉਸ ਦੇ ਉੱਤੇ ਪਰਚੇ ਪਾਏ ਜਾ ਰਹੇ ਨੇ। ਤੁਸੀਂ ਅੱਜ ਦੇਖ ਸਕਦੇ ਹੋ ਆਨੰਦ ਕਲੋਨੀ ਸ਼ਮਸ਼ਾਨ ਘਾਟ ਦੇ ਬੈਕ ਸਾਈਡ ਦਿਨ ਰਾਤ ਉੱਥੇ ਅੱਗ ਚੱਲ ਰਹੀ ਹੈ। ਮੈਂ ਕਹਿੰਦਾ ਇੰਨੀ ਦਸ ਕਿੱਲਿਆਂ 'ਚ ਅੱਗ ਲੱਗੀ ਹੋਵੇ ਤਾਂ ਤਾਂ ਨਹੀਂ ਧੂੰਆਂ ਆਉਂਦਾ ਹੈਗਾ ਜਿੰਨਾ ਉੱਥੇ ਧੂੰਆਂ ਜਾ ਰਿਹਾ। ਨਾ ਉੱਥੇ ਰਾਜਪੁਰੇ ਦੇ ਜੋ ਲੋਕਲ ਹਲਕਾ ਵਿਧਾਇਕ ਨੇ ਜਾਂ ਜਿਹੜੇ ਦੂਸਰੇ ਨੇ, ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਕੈਂਸਰ ਦੇ ਨਾਲ ਉੱਥੇ ਮਰੀਜ਼ ਮਰ ਰਹੇ ਨੇ। ਔਰ ਹੜ੍ਹਾਂ ਦੇ ਮੁੱਦੇ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਕਿ ਅਸੀਂ ਮੁਰਗੀ ਮਰੇ ਤੱਕ ਦੇ ਵੀ ਪੈਸੇ ਦਾਂਗੇ, ਔਰ ਨਾ ਮੈਂ ਕਹਿੰਦਾ ਜੀ ਮੁਆਵਜ਼ਾ ਜਾਰੀ ਕੀਤਾ, ਪਹਿਲੇ ਦੋ ਹਜ਼ਾਰ ਤੇਈ ਦਾ ਕੀਤਾ ਜੀ ਰਾਜਪੁਰ ਦੇ ਵਿੱਚ, ਔਰ ਨਾ ਹੀ ਜਿਹੜੇ ਹੁਣ ਅਹ, ਇੱਧਰ ਸਾਡੇ ਨੁਕਸਾਨ ਹੋਇਆ, ਪੱਚੀ ਦਰ ਦੇ ਨਾਲ ਨੁਕਸਾਨ ਹੋਇਆ ਜਾਂ ਅਹ, ਘੱਗਰ ਦੇ ਨਾਲ ਜੋ ਨੁਕਸਾਨ ਹੋਇਆ, ਨਾ ਮੁਆਵਜ਼ਾ ਜਾਰੀ ਕੀਤਾ। ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਮੁਆਵਜ਼ਾ ਜਾਰੀ ਕਰੇ ਤਾਂ ਜੋ ਕਿਸਾਨਾਂ ਨੂੰ ਕਿਤੇ ਨਾ ਕਿਤੇ ਮਲਮ ਲਾਈ ਜਾ ਸਕੇ ਜੋ ਇਹਨਾਂ ਦਾ ਨੁਕਸਾਨ ਹੋਇਆ ਜੀ।
ਜੇ ਤੁਹਾਡੀ ਮੰਗਾਂ ਪੂਰੇ ਨਹੀਂ ਹੁੰਦੇ, ਕੀ ਸੰਘਰਸ਼ ਹੋਏਗਾ ਤੁਹਾਡਾ ਅੱਗੇ?
ਅਗਰ ਮੰਗ ਪੂਰੀ ਨਹੀਂ ਹੁੰਦੀ ਤਾਂ ਇਹ ਜਿਹੜਾ ਰਾਜਪੁਰ ਦੇ ਵਿੱਚ ਸਾਰੀ ਜਥੇਬੰਦੀਆਂ ਦੇ ਨਾਲ ਤਾਲਮੇਲ ਕਰਕੇ ਵੱਡੇ ਪੱਧਰ ਤੇ ਅਸੀਂ ਕੋਈ ਕਾਲ ਦਾਂਗੇ ਜੀ। ਫਿਰ ਹੋ ਸਕਦਾ ਅਸੀਂ ਕੋਈ ਹਾਈਵੇ ਜਾਮ ਕਰੀਏ ਜਾਂ ਜੋ ਕੇਐਮਐਮ ਮੋਰਚਾ ਜਾਂ ਸਾਡੀ ਜਥੇਬੰਦੀ ਤੋਂ ਸਰਦਾਰ ਦਿਲਬਾਗ ਸਿੰਘ ਗਿੱਲ ਜੋ ਸੂਬਾ ਪ੍ਰਧਾਨ ਨੇ ਉਹ ਕਾਲ ਦੇਣਗੇ, ਉਸ ਦੇ ਉੱਤੇ ਅਸੀਂ ਇਨ ਬਿਨ ਅਸੀਂ ਅਹ, ਪਹਿਰਾ ਦਾਂਗੇ ਜੀ ਪਟਿਆਲੇ ਜ਼ਿਲ੍ਹੇ ਵੱਲੋਂ।
ਅਹ ਮੈਂ ਇਹ ਦੱਸਣਾ ਚਾਹੁੰਦਾ ਵੀ ਜੋ ਕੇਐਮਐਮ ਦੀ ਕਾਲ ਹੋਏਗੀ, ਸਾਡੀ ਪੰਦਰਾਂ ਪੰਦਰਾਂ ਤਰੀਕ ਨੂੰ ਸਾਡੀ ਪੰਦਰਾਂ ਤਰੀਕ ਨੂੰ ਮੀਟਿੰਗ ਹੈ ਚੰਡੀਗੜ੍ਹ ਕਿਸਾਨ ਭਵਨ ਫੇਰ। ਉਸ ਤੋਂ ਬਾਅਦ ਜੋ ਕੇਐਮਐਮ ਕਿਸਾਨ ਮੋਰਚਾ ਕਾਲ ਦੇਗਾ, ਉਸ ਕਾਲ ਤੇ ਪਹਿਰਾ ਦਿੱਤਾ ਜਾਏਗਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਉਹ ਕਰ।
ਹਾਂਜੀ, ਅੱਜ ਸਾਡੀ ਇੱਥੇ ਭਾਰਤੀ ਕਿਸਾਨ ਯੂਨੀਅਨ ਦੀ ਸਾਰੀ ਜਥੇਬੰਦੀ ਇਕੱਠੀ ਹੋਈ ਆ। ਅਸੀਂ ਅੱਜ ਹੜ੍ਹਾਂ ਦੇ ਸੰਬੰਧ ਵਿੱਚ, ਕਿਉਂਕਿ ਸਰਕਾਰ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਹੈ, ਕਿਉਂਕਿ ਹੜ੍ਹ ਕੋਈ ਬਰਸਾਤ ਕਰਕੇ ਨਹੀਂ ਆਏ, ਹੜ੍ਹ ਜਾਣ ਬੁੱਝ ਕੇ, ਜਿਵੇਂ ਕਿ ਪਾਲਿਸੀ ਹੁੰਦੀ ਹੈ ਵੀ ਕਿਸਾਨ ਨੂੰ ਦਬਾਉਣਾ ਹੈ, ਉਸ ਤਰੀਕੇ ਨਾਲ ਹੜ੍ਹ ਆਏ ਨੇ। ਕਿਉਂਕਿ ਜੇ ਹੜ੍ਹ ਆਏ ਹੁੰਦੇ ਤਾਂ ਲੁਧਿਆਣਾ ਸ਼ਹਿਰ ਜਾਂ ਰਾਜਪੁਰਾ ਕਿਉਂ ਨਹੀਂ ਰੁੜਿਆ? ਕਿਉਂਕਿ ਉੱਥੇ ਜਾਣ ਬੁੱਝ ਕੇ ਜਿੱਥੇ ਦਰਿਆ ਪੈਂਦੇ ਸੀ, ਇਹ ਗਵਰਨਮੈਂਟ ਦੇ ਪਾਲਿਸੀ ਬਣਾ ਕੇ ਕਿਸਾਨ ਨੂੰ ਰੋੜਨ ਵਾਸਤੇ, ਮਾਰਨ ਵਾਸਤੇ ਜਾਣ ਕੇ ਪਾਲਿਸੀ ਬਣਾਈਆਂ ਹੋਈਆਂ ਨੇ। ਕਿਉਂਕਿ ਜੇ ਇੱਕਦਮ ਬਰਸਾਤ ਆਈ ਨਹੀਂ, ਜੇ ਬਰਸਾਤ ਤੋਂ ਪਹਿਲਾਂ ਉਹਦੇ ਗੇਟ ਖੋਲ੍ਹੇ ਜਾਂਦੇ, ਕਿਉਂਕਿ ਇਨਕਾ- ਇਹਨਾਂ ਕੋਲ ਇੰਜੀਨੀਅਰ ਵੀ ਬੈਠੇ ਨੇ, ਸਰਕਾਰਾਂ ਕੋਲ ਹਰੇਕ ਤਰੀਕੇ ਦੀਆਂ ਸੀਆਈ ਦੀਆਂ ਰਿਪੋਰਟਾਂ ਨੇ, ਕਿੰਨੀ ਬਰਸਾਤ ਹੋ ਰਹੀ ਤੇ ਕਿੰਨਾ ਪਾਣੀ ਅੱਗੇ ਨਿਕਲ ਰਿਹਾ, ਕਿੰਨਾ ਪਿੱਛੋਂ ਆ ਰਿਹਾ। ਜੇ ਉਹਨੂੰ ਥੋੜਾ ਥੋੜਾ ਕਰਕੇ ਕੱਢਿਆ ਜਾਂਦਾ ਤਾਂ ਸ਼ਾਇਦ ਕਿਸਾਨ ਸਾਡਾ ਬਚ ਜਾਂਦਾ।
ਦੂਜਾ ਸਾਡਾ ਅੱਜ ਦਾ ਮਸਲਾ ਪਰਾਲੀ ਦਾ ਮਸਲਾ ਹੈ। ਪਰਾਲੀ ਜਿਹੜੀ ਹੈ, ਉਹ ਕਿਸਾਨ ਦੀ ਮਜਬੂਰੀ ਹੈ। ਜਾਂ ਤਾਂ ਗਵਰਨਮੈਂਟ ਉਹਨੂੰ ਕਿਸੇ ਤਰੀਕੇ ਨਾਲ ਮੁਆਵਜ਼ਾ ਦੇਵੇ ਵੀ ਭਾਈ ਦੋ ਸੌ ਰੁਪਈਆ ਕਿੱਲਾ, ਚਾਰ ਸੌ ਰੁਪਈਆ ਕਿੱਲਾ ਮੁਆਵਜ਼ਾ ਦੇਵੇ, ਜਾਂ ਸਾਨੂੰ ਮਸ਼ੀਨਾਂ ਪ੍ਰੋਵਾਈਡ ਕਰਾਈਆਂ ਜਾਣ, ਇੱਕ ਪਿੰਡ ਜਾਂ ਪੰਜ ਪਿੰਡਾਂ ਵਿੱਚ ਇੱਕ ਮਸ਼ੀਨ ਪ੍ਰੋਵਾਈਡ ਕਰਾਈ ਜਾਏ ਵੀ ਭਾਈ ਇਹ ਜੇ ਨਾਲ ਜਿਹੜੀਆਂ ਗੱਠਾਂ ਸੰਭਾਲ ਕੇ ਕੋਈ ਪ੍ਰਾਈਵੇਟ ਠੇਕੇਦਾਰ ਲੈ ਜਾਏਗਾ ਜਾਂ ਕੋਈ ਸਰਕਾਰ ਲੈ ਜਾਏਗੀ।
ਇੱਥੇ ਕਿਤੇ ਅਫਸਰ ਅਫਸਰਾਂ ਨਾਲ ਗੱਲ ਹੋਈ ਹੈ ਤੁਹਾਡੀ ਪਰਾਲੀ ਵਿਸ਼ੇ 'ਚ? ਮਸ਼ੀਨ ਵਿਸ਼ੇ?
ਨਹੀਂ, ਇਹ ਅਸਲ ਵਿੱਚ ਜਿਹੜੀ ਸਾਡੀ ਅੱਜ ਦੀ ਕਾਲ ਹੈ, ਹਾਈ ਸਕੇਲ ਤੇ ਕਾਲ ਹੈ, ਸਾਡੀ ਆਪਣੀ ਜਥੇਬੰਦੀ ਦੀ ਨਹੀਂ, ਇਹ ਕੇ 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 ਐਮ ਮੋਰਚੇ ਦੀ ਕਾਲ ਹੈ। ਜੋ ਵੀ ਸਾਡੇ ਵੱਡੇ ਆਗੂ ਕਰਨਗੇ, ਅਸੀਂ ਉਸ ਤਰੀਕੇ ਨਾਲ ਚੱਲਾਂਗੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ, ਮੈਂ ਹਰਪ੍ਰੀਤ ਸਿੰਘ ਪਿੰਡ ਹਰਪ੍ਰੀਤ ਸਿੰਘ ਪਿੰਡ ਪਿਲਖਣੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੀ। ਅਸੀਂ ਅੱਜ ਜਿਹੜੇ ਮੁੱਦੇ ਤੇ ਇਕੱਠੇ ਹੋਏ ਆ, ਜੋ ਸਰਕਾਰ ਨੇ ਪਰਾਲੀ ਫੂਕਣ ਤੇ ਰੋਕ ਲਗਾਈ ਹੈ ਜੀ, ਉਹਨਾਂ ਦੇ ਹੋਏ ਕਿਸਾਨਾਂ ਦੇ ਪਰਚੇ ਰੱਦ ਤੁਰੰਤ ਸਰਕਾਰ ਵਾਪਸ ਲਵੇ ਔਰ ਅੱਗੇ ਵਾਸਤੇ ਜੇ ਵਾਪਸ ਨਹੀਂ ਲੈਣੀ ਤਾਂ ਅਸੀਂ ਵੱਡਾ ਸੰਘਰਸ਼ ਵਿੱਢਾਂਗੇ। ਔਰ ਅੱਜ ਅੱਜ ਦੁਸਹਿਰੇ ਦੇ ਮੌਕੇ ਤੇ ਹਜ਼ਾਰਾਂ ਰੁਪਏ ਦੇ ਪਟਾਕੇ ਚਲਾ ਕੇ ਇੰਨਾ ਬਰੂਦ ਫੂਕਿਆ ਜਾ ਰਿਹਾ, ਦੀਵਾਲੀ ਤੇ ਬਰੂਦ ਫੂਕਿਆ ਜਾ ਰਿਹਾ, ਉਹਨਾਂ ਤੇ ਕੋਈ ਪਰਚਾ ਨਹੀਂ, ਉਹਦਾ ਕੋਈ ਪ੍ਰਦੂਸ਼ਣ ਨਹੀਂ। ਤਾਂ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਹਰ ਇਹਨਾਂ ਚੀਜ਼ਾਂ ਤੇ ਵੀ ਰੋਕ ਲਗਾਈ ਜਾਵੇ ਔਰ ਪਰਾਲੀ ਤੇ ਜੋ ਕਿਸਾਨਾਂ ਦੇ ਪਰਚੇ ਹੋਏ, ਉਹਨਾਂ ਨੂੰ ਵਾਪਸ ਲਿਆ ਜਾਵੇ। ਧੰਨਵਾਦ।
ਪ੍ਰਧਾਨ ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਹੈ ਬਲਕਾਰ ਸਿੰਘ ਬੈਂਸ, ਮੈਂ ਸੂਬਾ ਜਨਰਲ ਸਕੱਤਰ ਹਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ। ਤੇ ਸਰ, ਜਿਹੜੇ ਅੱਜ ਪੁਤਲਾ ਫੂਕਣ ਲੱਗੇ ਹਾਂ ਅਸੀਂ ਸੀਐਮ ਮਾਨ ਦਾ ਤੇ ਪੀਐਮ ਮੋਦੀ ਦਾ, ਇਹ ਕਾਲ ਸੀਗੀ ਕੇਐਮਐਮ ਦੀ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਾਲ ਸੀਗੀ ਵੀ ਛੇ ਤਰੀਕ ਨੂੰ, ਛੇ ਆਪਣਾ ਅਕਤੂਬਰ ਨੂੰ ਵੀ ਸੀਐਮ ਤੇ ਪੀਐਮ ਦੇ ਦੋਨਾਂ ਦੇ ਪੁਤਲੇ ਫੂਕੇ ਜਾਣਗੇ, ਇਹ ਪਰਾਲੀ ਤੇ ਹੜ੍ਹਾਂ ਦੇ ਵਿਸ਼ੇ ਤੇ।
ਅੱਜ ਜੋ ਪੁਤਲਾ ਫੂਕ ਰਹੇ ਹੋ, ਜਾਣਕਾਰੀ ਦਿਓ।
ਤੇ ਮੈਂ ਤੁਹਾਨੂੰ ਪਹਿਲਾਂ ਪਰਾਲੀ ਦੇ ਵਿਸ਼ੇ ਤੇ ਦੱਸਦਾ। ਆਪਣੀ ਮਾਨਯੋਗ ਸੁਪਰੀਮ ਕੋਰਟ ਨੇ ਆ ਪਿਛਲੇ ਸਾਲ ਦੀ ਗੱਲ ਕਰਦਾ ਮੈਂ, ਇੱਕ ਆਰਡਰ ਕੀਤਾ ਸੀਗਾ ਪਾਸ ਵੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਵੀ ਜਿਹੜੇ ਕਿਸਾਨ ਨੇ ਇਹਨਾਂ ਨੂੰ ਨਾ ਸੌ ਰੁਪਿਆ ਕੁਆਂਟਲ ਕੁਆਂਟਲ ਪਿੱਛੇ ਨਾ ਸੌ ਰੁਪਿਆ ਬੋਨਸ ਦਿੱਤਾ ਜਾਵੇ ਵੀ ਜਿਹੜੀ ਪਰਾਲੀ ਹੈ ਉਹਦੀ ਸਾਂਭ ਸੰਭਾਲ ਕਰ ਸਕਣ। ਪਰ ਇਸ ਵਾਰ ਕੀ ਹੋਇਆ, ਮਾਨਯੋਗ ਸੁਪਰੀਮ ਕੋਰਟ ਨੇ ਇਸ ਵਾਰ ਕੀ ਕੀਤਾ, ਉਹਨੇ ਕਿਹਾ ਵੀ ਜਿਹੜਾ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਹੈ ਉਹਨੂੰ ਚੱਕ ਕੇ ਜੇਲ੍ਹ 'ਚ ਗੇਰੋ, ਉਹਦੀ ਰੈੱਡ ਰੈੱਡ ਐਂਟਰੀ ਕਰੋ ਤੇ ਉਹਨੂੰ ਜੁਰਮਾਨੇ ਵੀ ਲਾਓ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵਾ, ਦੇਖੋ ਸਰਕਾਰ ਕੋਰਟ ਦਾ ਫਰਜ਼ ਸੀਗਾ ਵੀ ਜਿਹੜਾ ਤੁਸੀਂ ਪਿਛਲੇ ਸਾਲ ਆਰਡਰ ਕੀਤਾ ਸੀਗਾ ਉਹ ਪੁੱਛਦੇ ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਭਾਈ ਜੋ ਪਿੱਛੇ ਸੌ ਰੁਪਏ ਬੋਨਸ ਦਾ ਕਿਹਾ ਸੀਗਾ ਉਹ ਦਿੱਤਾ ਜਾਂ ਨਹੀਂ ਕਿਸਾਨਾਂ ਨੂੰ ਦਿੱਤਾ, ਉਹਦਾ ਪਤਾ ਕਰਨਾ ਸੀਗਾ ਜਾਂ ਉਹਦੀ ਤਹਿਕੀਕਾਤ ਕਰਨੀ, ਦੇ ਰਹੇ ਕਿ ਨਹੀਂ ਦੇ ਰਹੇ ਹੈ। ਪਰ ਉਲਟਾ ਸੁਪਰੀਮ ਕੋਰਟ ਨੇ ਇਹ ਕਹਿੰਦੇ ਕਿਸਾਨਾਂ ਅੰਦਰ ਕਰੋ, ਉਹ ਗਲਤ ਹੈ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਗ੍ਰੀਨ ਟ੍ਰਿਬਿਊਨਲ ਦੇ ਵਿੱਚ ਵੀ ਮੈਂ ਵੀ ਸ਼ੋਅ ਕਰਿਆ ਸੀਗਾ ਪਿੱਛੇ ਜੀ ਆਪਣਾ ਦੇ ਜੱਜ ਸਾਹਿਬ ਨੇ ਵੀ ਜਿਹੜਾ ਕਿਸਾਨੀ ਸੈਕਟਰ ਹੈ ਇਹਦਾ ਜ਼ੋਰ ਲਾ ਕੇ ਦੋ ਪਰਸੈਂਟ ਪ੍ਰਦੂਸ਼ਣ ਹੈ, ਤੇ ਪੰਜਾਹ ਤੇ ਪੰਜਾਹ ਤੇ ਪੰਜਾ ਪਚਵੰਜਾ ਪਰਸੈਂਟ ਜਿਹੜਾ ਪ੍ਰਦੂਸ਼ਣ ਹੈ, ਉਹ ਆਪਣਾ ਕਾਰਪੋਰੇਟ ਘਰਾਣਿਆਂ ਦਾ, ਇੰਡਸਟਰੀ ਦਾ ਹੈ। ਦੇਖੋ, ਬੜੀ ਮੰਦਭਾਗੀ ਗੱਲ ਹੈ ਵੀ ਇੱਕ ਪਾਸੇ ਦੋ ਪਰਸੈਂਟ ਵਾਲੇ ਕਹਿੰਦੇ ਜੇਲ੍ਹਾਂ 'ਚ ਗੇਰੋ, ਜੁਰਮਾਨੇ ਲਾਓ, ਤੇ ਇੱਕ ਪਾਸੇ ਪੰਜਾਹ ਤੇ ਪੰਜਾਹ ਪਰਸੈਂਟ ਵਾਲੇ ਕਾਰਪੋਰੇਟ ਘਰਾਣੇ ਨੇ, ਉਹਨਾਂ ਨੂੰ ਕੁਝ ਨਹੀਂ ਹੈਗਾ। ਮੈਂ ਤੁਹਾਡੀ ਇੱਕ ਜਾਣਕਾਰੀ ਨਾਲ ਹੀ ਹੋਰ ਵੀ ਦੱਸਦਾ, ਇੱਕ ਪਹਿਲਾਂ ਨਾ ਜੋ ਜਿਹੜੇ ਆਪਣੇ ਕੁਦਰਤੀ ਸਰੋਤ ਨੇ, ਪਾਣੀ ਦੇ ਲਾ ਲਓ ਜਾਂ ਹੋਰ ਲਾ ਲਓ, ਜਿਹਨੂੰ ਆਪਾਂ ਗੰਧਲੇ ਕਰਦੇ ਆ ਜਾਂ ਪ੍ਰਦੂਸ਼ਣ ਕਰਦੇ ਆ, ਤਾਂ ਉਹਦੇ ਵਿੱਚ ਇੱਕ ਸਜ਼ਾ ਦਾ ਵੀ ਉਹ ਸੀਗਾ ਤੇ ਜੁਰਮਾਨੇ ਦਾ ਵੀ ਸੀਗਾ। ਪਿੱਛੇ ਜੀ ਕੀਤਾ ਸੈਂਟਰ ਸਰਕਾਰ ਨੇ, ਪੰਜਾਬ ਸਰਕਾਰ ਨੇ ਉਹਦੇ ਵਿੱਚੋਂ ਸਜ਼ਾ ਦਾ ਕਾਲਮ ਕੱਢਤਿਆ, ਕੱਲਾ ਜੁਰਮਾਨੇ ਦਾ ਕਰਦੇ ਆ। ਤੁਸੀਂ ਦੱਸੋ ਹੁਣ ਜੁਰਮਾਨਾ ਕਾਰਬਨ ਘਰਾਣੇ ਕਿੰਨਾ ਦਾ ਹੁੰਦਾ? ਉਹ ਸਾਰਾ ਗੱਡ ਤੋਂ ਸਾਈਡ ਤੇ ਹੋ ਜਾਂਦੀ ਹੈ। ਯਾਨੀ ਕਿ ਜੋ ਸਜ਼ਾ ਵੀ ਨਾ ਰੱਖਣੀ ਸੀਗੀ, ਉਹਨੂੰ ਹਟਾ ਦਿੱਤਾ ਗਿਆ। ਉਹ ਬੜੀ ਗਲਤ ਗੱਲ ਹੈ। ਇਹਨਾਂ ਨੂੰ ਕਿਸਾਨ ਕਿਉਂ ਦਿਖਦਾ, ਇੱਕ ਦੋ ਪਰਸੈਂਟ ਵਾਲਾ ਕਿਉਂ ਦਿਖਦਾ? ਕਹਿੰਦੇ ਪ੍ਰਦੂਸ਼ਣ ਕੀਤਾ ਜੀ ਕਿਸਾਨ ਨੇ ਕੀਤਾ, ਪਾਣੀ ਕੱਢ ਲਿਆ ਕਿਸਾਨ ਨੇ ਕੱਢ ਲਿਆ। ਯਾਨੀ ਕਿ ਜਿੰਨਾ ਕਿਸਾਨ ਪਾਣੀ ਕੱਢਦਾ ਸਾਉਣੀ ਦੀ ਫਸਲ ਦੇ ਵਿੱਚ ਮਹੀਨਾ ਵੀਹ ਦਿਨ, ਠੀਕ ਹੈ ਜੀ, ਉਹ ਪੰਦਰਾਂ ਵੀਹ ਦਿਨ ਮਸੋਂ ਕੱਢਦਾ ਜ਼ੋਰ ਲਾ ਕੇ। ਤੇ ਜਿਹੜੀਆਂ ਸਾਰੇ ਸਾਲ ਇੰਡਸਟਰੀਆਂ ਪਾਣੀ ਕੱਢਦੀਆਂ ਨੇ, ਚਾਹੇ ਕੋਕ ਦੀ ਲਾ ਲਓ, ਫੈਂਟਾ ਲਾ ਲਓ ਜਾਂ ਬੀਅਰ ਲਾ ਲਓ ਜਾਂ ਲਿਕੁਇਡ ਲਾ ਲਓ, ਕੋਈ ਵੀ ਚੀਜ਼ ਬਣਾਉਂਦੀ ਹੈ, ਜਾਂ ਰੰਗਾਈ ਦੀਆਂ ਲਾ ਲਓ, ਕਿੰਨੇ ਪਰਸੈਂਟ ਪਾਣੀ ਕੱਢਦੀਆਂ ਸਾਲ ਦੇ ਵਿੱਚ? ਸਰਕਾਰ ਨੂੰ ਉਹ ਨਹੀਂ ਦਿਖਦਾ, ਇੱਕ ਜਿਹੜਾ ਇੱਕ ਦੋ ਪਰਸੈਂਟ ਪਾਣੀ ਕੱਢਦਾ ਉਹ ਦਿਖਦਾ। ਮੇਰੇ ਕਹਿਣ ਦਾ ਭਾਵ ਇਹ ਹੈ ਪਰਾਲੀ ਦੇ ਵੀ ਸਰਕਾਰ ਨੂੰ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਸਿਸਟਮ ਬਣਾਉਣਾ ਚਾਹੀਦਾ ਵੀ ਜੋ ਪਰਾਲੀ ਵੀ ਸਾਂਭੀ ਜਾਵੇ। ਅਸੀਂ ਨਹੀਂ ਕਹਿੰਦੇ ਵੀ ਵਾਤਾਵਰਨ ਖਰਾਬ ਹੋਵੇ, ਪ੍ਰਦੂਸ਼ਣ ਖਰਾਬ ਹੋਵੇ, ਅਸੀਂ ਨਹੀਂ ਚਾਹੁੰਦੇ, ਪਰ ਇਹਦਾ ਕੋਈ ਬਦਲਾਅ ਵੀ ਦੱਸਿਆ ਜਾਵੇ ਨਾ ਜਿਹਦੇ ਨਾਲ ਇਹਨੂੰ ਪਰਾਲੀ ਨੂੰ ਸਾਂਭਿਆ ਜਾਵੇ। ਤੇ ਨੰਬਰ ਦੋ ਹੋ ਗਈ ਹੜ੍ਹਾਂ ਦੀ ਗੱਲ, ਠੀਕ ਹੈ ਜੀ। ਇਹ ਹੁਣ ਇੱਕ ਅਨਪੜ੍ਹ ਬੱਚੇ ਨੂੰ ਵੀ ਪਤਾ ਵੀ ਜਦੋਂ ਮੈਂ ਘਰੇ ਨਹਾਉਂਦਾ, ਬਾਲਟੀ ਭਰਦਾ, ਟੁੱਟੀ ਛੱਡਦਾ, ਜਦੋਂ ਭਰ ਜਾਂਦੀ ਆਪਾਂ ਬੰਦ ਕਰਦੇ ਆਂ। ਕੀ ਗੱਲ ਸਰਕਾਰ ਨੂੰ ਨਹੀਂ ਪਤਾ ਸੀ ਕਿ ਹਿਮਾਚਲ 'ਚ ਇੰਨਾ ਮੀਂਹ ਪੈ ਰਿਹਾ, ਉਹਦਾ ਪਾਣੀ ਕਿੱਥੇ ਆਣਾ? ਆਣਾ ਡੈਮਾਂ ਦੇ ਵਿੱਚ ਹੀ ਹੈ ਪੰਜਾਬ ਦੇ ਵਿੱਚ, ਜਿੰਨੇ ਵੀ ਅਮਲੇ ਡੈਮ ਨੇ ਪੰਜ ਸੱਤ। ਕੀ ਗੱਲ ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਇੰਨੇ ਘੰਟੇ ਬਾਰਿਸ਼, ਇੰਨੇ ਦਿਨ ਬਾਰਿਸ਼ ਹੋਈ ਹੈ ਹਿਮਾਚਲ 'ਚ, ਉਹਦਾ ਪਾਣੀ ਫਲਾਣੇ ਡੈਮ ਦੇ ਵਿੱਚ ਆਣਾ, ਠੀਕ ਹੈ? ਕਿਉਂ ਨਹੀਂ ਉਹ ਖਾਲੀ ਕੀਤੇ ਪਹਿਲਾਂ? ਕਿਉਂ ਨਹੀਂ ਉਹਦੇ ਸਿਸਟਮ ਦੇ ਨਾਲ ਉਹਨਾਂ ਦੇਖ, ਸਰਕਾਰ ਦੇ ਕੋਲ ਇੱਕ ਮਿੰਟ ਮਿੰਟ ਦੀ ਸੇੜੀ ਹੁੰਦੀ ਹੈ, ਇੱਕ ਮਿੰਟ ਮਿੰਟ ਦਾ ਪਤਾ ਹੁੰਦਾ। ਜੇ ਦਸ ਮਿੰਟ ਵੀ ਪਾਣੀ ਮੀਂਹ ਪਿਆ ਹਿਮਾਚਲ 'ਚ ਤਾਂ ਵੀ ਪਤਾ ਹੁੰਦਾ ਸਰਕਾਰ ਨੂੰ ਵੀ ਉਹ ਪਾਣੀ ਕਿੰਨੇ ਦਿਨਾਂ ਦੇ ਵਿੱਚ ਡੈਮ 'ਚ ਆਏਗਾ ਤੇ ਕਿੰਨਾ ਪਾਣੀ ਆਏਗਾ, ਠੀਕ ਹੈ, ਸਾਰੀ ਜਾਣਕਾਰੀ ਹੁੰਦੀ ਹੈ। ਕਿਉਂ ਨਹੀਂ ਸਰਕਾਰ ਨੇ ਉਹ ਡੈਮ ਪਹਿਲਾਂ ਖਾਲੀ ਕੀਤੇ ਜਦੋਂ ਪਿੱਛੋਂ ਇੰਨਾ ਪਾਣੀ ਆ ਰਿਹਾ ਸੀਗਾ? ਤੇ ਅਸੀਂ ਤਾਂ ਇਹਨੂੰ ਮੰਨਦੇ ਕਿ ਪਲਾਨ ਦੇ ਨਾਲ ਹੜ੍ਹ ਆਏ ਨੇ, ਕੁਦਰਤੀ ਹੜ੍ਹ ਨਹੀਂ ਸੀਗੇ ਜਿਹੜੇ ਹੈਗੇ ਸੀਗੇ। ਇਹ ਮਾੜੀ ਗੱਲ ਹੈ, ਸਰਕਾਰ ਨੂੰ ਸੋਚਣਾ ਚਾਹੀਦਾ, ਕਿਸਾਨ ਵੀ ਇਸ ਦੇਸ਼ ਦਾ ਵਾਸੀ ਹੈ। ਤੇ ਅੱਜ ਜੇ ਦੇਖਿਆ ਜਾਵੇ ਨਾ, ਅੱਜ ਜੇ ਆਪਾਂ ਸਹੀ ਗੱਲ ਕਰੀਏ ਤਾਂ ਪੰਜਾਬ ਇੱਕ ਨਾ ਬਰੂਦ ਦੇ ਢੇਰ ਤੇ ਬੈਠਿਆ। ਤੁਸੀਂ ਹਰ ਪਾਸੇ ਕਿਸਾਨ ਨੂੰ ਦੱਬੀ ਜਾ ਰਹੇ ਹੋ, ਪ੍ਰਦੂਸ਼ਣ ਜੀ ਹੈ ਜੀ, ਇਹ ਪਾਣੀ ਹੈ ਜੀ, ਕਿਸਾਨ ਇਹ ਕਰਦਾ ਉਹ ਕਰਦਾ। ਅਸੀਂ ਤੁਹਾਡੇ ਮ- ਜਰੀਏ ਇਹੀ ਗੱਲ ਕਰਦੇ ਹਾਂ ਸਰਕਾਰ ਨੂੰ ਚਾਹੇ ਸੈਂਟਰ ਜੇ ਪੰਜਾਬ ਦੀ ਵੀ ਇਹਦਾ ਪਰਾਲੀ ਦਾ ਹੱਲ ਲੱਭਿਆ ਜਾਵੇ, ਸਰ- ਕਿਸਾਨ ਨੂੰ ਇਤਨਾ ਤੰਗ ਨਾ ਕੀਤਾ ਜਾਵੇ, ਜੋ ਪ੍ਰੋਬਲਮ ਆ ਉਹਨਾਂ ਦਾ ਬੈਠ ਕੇ ਹੱਲ ਕੀਤਾ ਜਾਵੇ।